ਅਣਪਛਾਤੇ ਹਮਲਾਵਰਾਂ ਵੱਲੋਂ ਵਿਅਕਤੀ ਦਾ ਕਤਲ, ਨਾਲ ਬੈਠੇ ਦੋਸਤਾਂ ਨੂੰ ਕੁਝ ਨਹੀਂ ਕਿਹਾ, ਗੱਡੀ ਖੋਹ ਕੇ ਭੱਜੇ। ਮਾਮਲਾ ਪਟਿਆਲੇ ਦੇ ਪਾਸੀ ਰੋਡ ਦਾ ਹੈ, ਜਿੱਥੇ ਕਿ ਨੌਜਵਾਨ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਲਗਾਤਾਰ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਜੋ ਸਭ ਦੇ ਹੋਸ਼ ਉਡਾ ਦਿੰਦੀਆਂ ਨੇ। ਪਟਿਆਲੇ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਪਟਿਆਲਾ ਪਾਸੀ ਰੋਡ ਤੋਂ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਸਮੀਰ ਕਟਾਰੀਆ ਨਾਮ ਦੇ ਵਿਅਕਤੀ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਜਾਂਦਾ ਹੈ।
ਵਾਕਿਆ ਮੈਂ ਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਜ਼ ਲਿੱਤੀ ਸੀ ਤੇ ਗੁਲਾਬ ਜਾਮੁਨ ਲਿੱਤੇ ਸੀਗੇ, ਲੈ ਕੇ ਖੜ੍ਹੇ ਸੀਗੇ ਸਾਈਡ 'ਤੇ। ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਉਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੀ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ ਤੇ, ਪਾਸੀ ਰੋਡ ਦੀ ਸਟਾਰਟਿੰਗ ਤੇ।
ਪਾਸੀ।
ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਹੈ ਜਾਂ ਸਮੀਰ ਦੇ ਮਾਰੇ?
ਸਰ, ਮਾਰੇ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ।
ਕਿੰਨੇ ਕਿੰਨੇ ਲੋਕ ਸੀਗੇ ਉਹ?
ਤਿੰਨ ਬੰਦੇ ਸੀ।
ਕੀ ਉਹਨਾਂ ਨੇ ਨਕਾਬਪੋਸ਼ ਸੀਗੇ ਜਾਂ?
ਕੁਛ ਨਹੀਂ ਪਾਇਆ ਹੋਇਆ ਸੀਗਾ, ਖੁੱਲ੍ਹੇ ਮੂੰਹ ਸੀਗੇ ਤਿੰਨੋਂ ਹੀ। ਆਪਣਾ ਮਤਲਬ ਜੋ ਮੈंने ਦੇਖੇ ਨੇ, ਉਹ ਹਿੰਦੂ ਹੀ ਸੀਗੇ, ਸਰਦਾਰ ਵੀ ਨਹੀਂ ਸੀਗੇ।
ਤੇ ਸਮੀਰ ਹੁਣ ਡੈੱਡ ਹੋ ਗਿਆ?
ਹਾਂਜੀ।
ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਉਹ?
ਉਹ ਕਿਲ੍ਹਾ ਚੌਂਕ ਕ੍ਰਿਸ਼ਨਾ ਗਲੀ ਦੇ ਰਹਿਣ ਵਾਲੇ ਨੇ ਜੀ। ਉਹ ਉਹਨਾਂ ਦੀ ਵਾਈਫ ਹੈ, ਮਦਰ ਹੈ, ਬ੍ਰਦਰ ਹੈ, ਬ੍ਰਦਰ ਦੀ ਵਾਈਫ ਹੈ, ਬੱਚੇ ਹੈ।
ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਕਾਰ ਉਹਨੇ ਖੋਲ੍ਹੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਗੇਰ ਕੇ ਚਲੇ ਗਿਆ। ਮੈਨੂੰ 12:17 ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ, ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ। ਮੈਂ ਉਹਨੂੰ ਬਾਰ-ਬਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਕਿਆ ਹੋਇਆ, ਕਿਆ ਹੋਇਆ? ਕਹਿੰਦਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਮੈਂ ਐਕਟਿਵਾ 'ਤੇ ਫਟਾਫਟ ਆਪਣਾ ਪਹੁੰਚਿਆ। ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ, ਗੱਡੀ ਉੱਥੇ ਸੀਗੀ ਨਹੀਂ। ਗੱਡੀ ਉਹ ਕਹਿੰਦਾ ਖੋਹ ਕੇ ਲੈ ਗਏ। ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ, ਉਹ ਗੱਡੀ ਲੈ ਕੇ ਉੱਥੇ ਆਇਆ। ਅਸੀਂ ਉਹਨੂੰ ਗੱਡੀ 'ਚ ਪਾ ਕੇ ਇੱਦਾਂ ਸਿੱਧਾ ਹਸਪੀਟਲ ਲੈ ਕੇ ਆਏ ਤੇ ਇੱਥੇ ਉਹਨਾਂ ਨੇ ਉਹਨੂੰ ਡੈਡ ਡਿਕਲੇਅਰ ਕਰਤਾ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਸਮੀਰ ਦੇ?
ਉਹਨਾਂ ਦੀ ਵਾਈਫ ਹੈ ਤੇ ਇੱਕ ਬੇਟੀ ਹੈ ਛੋਟੀ।
ਕਿੰਨੇ ਸਾਲ ਦੀ ਬੇਟੀ?
2 ਸਾਲ ਦੀ।
ਸਿਵਲ ਲਾਈਨ ਨੂੰ ਰਾਤ ਨੂੰ ਲਗਭਗ 2 ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਚ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ, ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਵਾ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ, ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।